ਹਾਂਜੀ ਪ੍ਰਧਾਨ ਜੀ, ਜਿਹੜੇ ਅੱਜ ਪੁਤਲੇ ਫੂਕੇ ਆ, ਕੀ ਮੁੱਦਾ ਕਿਸ ਹੈ?
ਇਹ ਜੀ ਜਿਹੜਾ ਸਾਰਾ ਅ, ਸਮੁੱਚੀਆਂ ਜਥੇਬੰਦੀਆਂ ਵੱਲੋਂ ਜਿਹੜਾ ਲੈਂਡ ਪੂਲਿੰਗ ਦੇ ਮੁੱਦੇ ਨੂੰ ਲੈ ਕੇ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਜਿਹੜੇ ਪੁਤਲੇ ਆ ਪੂਰੇ ਭਾਰਤ ਦੇ ਵਿੱਚ ਫੂਕੇ ਜਾਣੇ ਸੀ, ਉਸ ਤਹਿਤ ਅੱਜ ਇੱਥੇ ਵੀ ਫੂਕਿਆ ਗਿਆ। ਤਾਂ ਅਸੀਂ ਇਹ ਰੱਖੇ ਡੀਸੀ ਦਫ਼ਤਰਾਂ ਦੇ ਪ੍ਰੋਗਰਾਮ ਰੱਖੇ ਸੀ। ਇੱਥੇ ਅਸੀਂ malout ਦੇ ਵਿੱਚ ਤਾਂ ਕਰਕੇ ਰੱਖਿਆ ਸੀਗਾ ਕਿਉਂਕਿ ਪਿਛਲੇ ਦਿਨਾਂ ਤੋਂ ਜਿਹੜਾ ਚੋਰੀਆਂ ਦਾ ਇੱਥੇ ਬਹੁਤ ਵੱਡਾ ਸਕੈਮ ਚੱਲ ਰਿਹਾ, ਤਾਂ ਉਹਨੂੰ ਪ੍ਰਸ਼ਾਸਨ ਵੱਲੋਂ ਨਹੀਂ ਕੋਈ ਨੱਥ ਪਾਈ ਜਾ ਰਹੀ ਸੀ। ਤਾਂ ਅੱਜ ਅਸੀਂ ਥਾਣੇ ਦਾ ਘਿਰਾਓ ਕਰਨਾ ਸੀ ਪੁਤਲਾ ਫੂਕਣ ਤੋਂ ਬਾਅਦ, ਤਾਂ ਉਹਦੇ 'ਚ ਪ੍ਰਸ਼ਾਸਨ ਨੇ ਕੱਲ੍ਹ ਸਾਥੋਂ ਹਫ਼ਤੇ ਦਾ ਟਾਈਮ ਲਿਆ, ਤਾਂ ਅਸੀਂ ਇਸ ਲਈ ਜਿਹੜਾ ਉਹ ਪ੍ਰੋਗਰਾਮ ਆ ਹਫ਼ਤਾ ਅੱਗੇ ਪਾਇਆ ਗਿਆ। ਅੱਜ ਇੱਥੇ ਇਕੱਲਾ ਪੁਤਲਾ ਫੂਕ ਕੇ ਅਸੀਂ ਰੋਸ ਮੁਜ਼ਾਹਰਾ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਉਹ ਜਿਹੜੀ ਚੋਰਾਂ ਦੀ ਨਹੀਂ ਕੋਈ ਸ਼ਨਾਖਤ ਕੀਤੀ ਜਾਂਦੀ, ਤਾਂ ਫਿਰ ਅਸੀਂ ਵੱਡੇ ਪੱਧਰ ਤੇ ਜਿਹੜਾ ਪ੍ਰੋਗਰਾਮ ਆ ਦੇਵਾਂਗੇ।
ਹਾਂਜੀ ਪ੍ਰਧਾਨ ਜੀ।
ਇਹ ਇਹ ਜਿਹੜਾ ਜੀ ਅੱਜ ਅਸੀਂ ਪੁਤਲਾ ਫੂਕਿਆ ਸੈਂਟਰ ਔਰ ਪੰਜਾਬ ਸਰਕਾਰ ਦਾ, ਜੋ ਕਿ ਲੁਧਿਆਣੇ ਦੇ ਵਿੱਚ ਬਹੁਤ ਹੀ ਏਕੜ ਜ਼ਮੀਨ ਸਰਕਾਰ ਨੂੰ ਗੈਰ ਕਰ ਰਹੀ ਹੈ ਜੀ, ਕਿਉਂਕਿ ਮੋਦੀ ਨੇ ਤਾਂ ਕਾਲੇ ਕਾਨੂੰਨ ਕੱਢੇ ਸੀ, ਉਹ ਉਦੋਂ ਵੀ ਘਾਤਕ ਆ ਜੀ। ਇਹ ਅਸੀਂ ਹੋਣ ਨਹੀਂ ਦਿੱਤਾ ਜਾਊਗਾ ਜੀ। ਆਉਣ ਵਾਲੇ ਦਿਨਾਂ ਵਿੱਚ ਜੋ ਸਾਡੀ ਸੂਬਾ ਕਮੇਟੀ ਉੱਤੋਂ ਕੋਈ ਹੁਕਮ ਲਾਊਗੀ ਜੀ, ਉਹ ਅਸੀਂ ਜਿਵੇਂ ਵੀ ਹੋਏ ਸਿਰ ਮੱਥੇ ਉਹ ਪ੍ਰਵਾਨ ਕਰਾਂਗੇ। ਇੱਕ ਜਿਹੜਾ ਹੋਰ ਤੁਹਾਨੂੰ ਗੱਲ ਦੱਸਣੀ ਚਾਹਣਾ, ਜੋ ਭਗਵੰਤ ਮਾਨ ਆਂਹਦਾ ਸੀ ਪਿੰਡਾਂ 'ਚੋਂ ਸਰਕਾਰ ਚੱਲੂਗੀ ਜਾਂ ਸੱਥਾਂ 'ਚੋਂ ਚੱਲੂਗੀ, ਉਹੀ ਭਮੱਕੜ ਅੱਜ malout 'ਚ ਖੜੇ ਆ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪਿੰਡਾਂ ਵਿੱਚ ਕੋਈ ਮੰਤਰੀ, ਕੋਈ ਲੀਡਰ ਪੰਜਾਬ ਦਾ ਐਂਟਰ ਨਹੀਂ ਹੋਣ ਦੇਣਾ। ਖਾਸ ਕਰਕੇ ਅਸੀਂ ਫਕਰਸਰ 'ਚ ਚੇਤਾਵਨੀ ਦਿੰਨੇ ਆ ਵੀ ਸਾਡੇ ਪਿੰਡ 'ਚ ਕੋਈ ਵੀ ਕੋਈ ਲੀਡਰ ਆਊਗਾ ਆਪ ਦਾ, ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਅੱਜ ਕਿਸਾਨਾਂ ਦੀਆਂ ਲੁਧਿਆਣੇ ਜ਼ਮੀਨਾਂ ਖੋਹੀ ਦੀਆਂ, ਕੱਲ੍ਹ ਨੂੰ ਸਾਡੀਆਂ ਖੋਹੀਆਂ ਜਾਣੀਆਂ। ਕਿਸਾਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਜਿਹੜਾ ਵਿਰੋਧ ਆ ਦਰਜ ਕਰਾਉਣਾ ਚਾਹੀਦਾ। ਆਉਣ ਵਾਲੇ ਦਿਨਾਂ 'ਚ ਬਾਈ ਜੀ ਨੇਤਾ ਜੀ ਵੀ ਦੱਸ ਕੇ ਗਏ ਆ, ਜੋ ਵੀ ਸਾਨੂੰ ਲੁਧਿਆਣਿਓਂ ਕਾਲ ਜਾਣਾ ਪਿਆ ਅਸੀਂ ਉੱਥੇ ਜਾਵਾਂਗੇ।
ਹਾਂਜੀ malout ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ, ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ ਇਕੱਤੀ ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ ਚਾਰ ਦਿਨਾਂ ਲਈ ਫ੍ਰੀ ਐਂਡ।